ਸਾਡੇ ਜਸਵੀਰ ਜੀ। ਸੋ ਇਸ ਵੇਲੇ ਸਾਡੇ ਨਾਲ ਲਾਈਨ ਤੇ ਮੇਰੇ ਨਾਲ ਜੁੜਿਆ ਇੱਕ ਅਜਿਹਾ ਪਿਤਾ ਜਿਹਨੇ ਸੁਪਨਾ ਤਾਂ ਦੇਖਿਆ ਆਪਣੇ ਪੁੱਤ ਨੂੰ ਵਿਦੇਸ਼ ਦੇ ਵਿੱਚ ਭੇਜਣ ਦਾ, ਤੇ ਸੁਪਨੇ ਦੇ ਵਿੱਚ ਇਹ ਸੀ ਕਿ ਆਪਾਂ ਜੇ ਪੈਸੇ ਲਾਵਾਂਗੇ ਤੇ ਪਰ ਸਾਨੂੰ ਰਿਟਰਨ ਦੇ ਵਿੱਚ ਸਾਡਾ ਪੁੱਤ ਵਿਦੇਸ਼ ਜਾ ਕੇ ਕਮਾਈ ਕਰੇਗਾ। ਅਸੀਂ ਜਿੰਨੇ ਪੈਸੇ ਲਾ ਕੇ ਵਿਦੇਸ਼ ਦੇ ਵਿੱਚ ਸਾਡੇ ਬੱਚੇ ਨੂੰ ਭੇਜ ਰਹੇ ਹਾਂ, ਉਦੋਂ ਵੀ ਕਿਤੇ ਵੱਧ ਜਿਹੜਾ ਪੈਸਾ ਸਾਡਾ ਬੱਚਾ ਕਮਾਵੇਗਾ, ਸਾਡੇ ਜ਼ਿੰਦਗੀ ਨੂੰ ਜਿਉਣ ਦਾ ਜਿਹੜਾ ਪੱਧਰ ਆ, ਜਿਹੜਾ ਮਿਆਰ ਹੈ, ਉਹ ਹੋਰ ਉੱਚਾ ਚੱਕਿਆ ਜਾਏਗਾ। ਇਹੋ ਜਿਹੇ ਕੁਝ ਸੁਪਨਿਆਂ ਦੇ ਨਾਲ ਸੁਖਰਾਜ ਸਿੰਘ ਨੇ ਆਪਣੇ ਬੇਟੇ ਨੂੰ ਵਿਦੇਸ਼ ਦੀ ਧਰਤੀ ਤੇ ਭੇਜਿਆ। ਕਿਹੜੇ ਦੇਸ਼ ਦੇ ਵਿੱਚ ਆਏ, ਇਹਦੇ ਬਾਰੇ ਸੁਖਰਾਜ ਜੀ ਗੱਲ ਕਰਨਗੇ। ਕਿੰਨੇ ਪੈਸੇ ਲਾਏ, ਕਿਹੜੇ ਤਰੀਕੇ ਨਾਲ ਬੱਚਾ ਭੇਜਿਆ, ਬੱਚਾ ਵਿਦੇਸ਼ ਦੇ ਵਿੱਚ ਪਹੁੰਚਦਾ ਜਾਂ ਨਹੀਂ ਪਹੁੰਚਦਾ, ਜਾਂ ਕਿਹੜੇ ਹਾਲਾਤਾਂ ਦੇ ਵਿੱਚ ਪਹੁੰਚਦਾ। ਆਓ ਫਿਰ ਸੁਖਰਾਜ ਸਿੰਘ ਸਾਡੇ ਨਾਲ ਗੱਲਬਾਤ ਕਰਨਗੇ, ਜਾਣਦੇ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਕਿ ਕਿਸ ਤਰ੍ਹਾਂ ਦੀ ਰਹੀ। ਸੁਖਰਾਜ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਜੀ ਸੁਖਰਾਜ ਸਿੰਘ ਜੀ, Punjab ਤੋਂ ਕਿਹੜੇ ਹਿੱਸੇ ਤੋਂ ਤੁਸੀਂ ਸਾਡੇ ਨਾਲ ਗੱਲਬਾਤ ਕਰ ਰਹੇ ਹੋ?
ਲੁਧਿਆਣੇ ਜ਼ਿਲ੍ਹੇ ਤੋਂ, ਪਿੰਡ ਅਨੰਦਪੁਰ ਸਾਹਨੇਵਾਲ ਦੇ ਕੋਲ ਹੈ ਜੀ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਇਹ ਲੋੜ ਸਮਝੀ ਕਿ ਤੁਸੀਂ ਗਾਉਂਦਾ Punjab ਪ੍ਰੋਗਰਾਮ ਦੇ ਉੱਤੇ ਆਪਦੀ ਜ਼ਿੰਦਗੀ ਦੀ ਕਹਾਣੀ ਦੱਸੋ, ਕਾਰਨ ਕੀ ਬਣੇ ਜੀ?
ਹਾਂਜੀ ਹਾਂਜੀ। ਸਰ, ਮੈਂ ਇੱਦਾਂ ਸੀਗਾ ਵੀ ਲੜਕੇ ਨੂੰ ਭੇਜਿਆ ਸੀਗਾ ਜੀ ਕੈਨੇਡਾ ਵਰਕ ਪਰਮਿਟ ਤੇ ਜੀ।
ਜੀ।
ਤੇ ਆਪਣੇ ਕੰਪਨੀ ਵੱਲੋਂ ਐਲ ਐਮ ਆਈ ਲੈ ਕੇ ਦਿੱਤੀ ਸੀਗੀ ਏਜੰਟ ਨੇ ਜੀ।
ਜੀ।
ਤੇ ਕਹਿੰਦੇ ਸੀ ਵੀ ਘੰਟੇ ਦੇ ਅਠਾਰਾਂ ਡਾਲਰ ਦੇਣਗੇ, ਵੀ ਅੱਠ ਘੰਟੇ ਡਿਊਟੀ ਹੋਊਗੀ।
ਹੂੰ ਹੂੰ
ਤੇ ਵੀ ਆਉਂਦੇ ਨੂੰ ਕੰਮ ਮਿਲੂਗਾ ਜੀ।
ਜੀ।
ਤੇ ਹੁਣ ਤਾਂ ਆਪਣੇ ਨੌ ਅਕਤੂਬਰ ਦਾ ਜੀ ਗਿਆ ਹੋਇਆ ਕੈਨੇਡਾ ਸਰੀ ਚ ਜੀ।
ਹੂੰ
ਤੇ ਪਹਿਲਾਂ ਤਾਂ ਲਾਰੇ ਲਾਈ ਗਏ ਵੀ ਹਫ਼ਤਾ ਠਹਿਰ ਜਾ, ਇੰਟਰਵਿਊ ਕਰਾਉਂਦੇ ਆ। ਇੰਟਰਵਿਊ ਵੀ ਹੋ ਗਈ ਕੰਪਨੀ 'ਚ ਜੀ, ਸਾਰਾ ਕੁਛ।
ਜੀ।
ਤੇ ਬਾਅਦ ਚ ਉਹ ਕੰਪਨੀ ਵਾਲੇ ਕਹਿੰਦੇ ਵੀ ਤੁਹਾਨੂੰ ਬੁਲਾਵਾਂਗੇ ਅਸੀਂ, ਵੀ ਫਿਰ ਤੁਸੀਂ ਆ ਜਾਓ ਕੰਮ ਤੇ।
ਜੀ।
ਉਸ ਤੋਂ ਬਾਅਦ ਬਸ ਲਾਰੇ ਹੀ ਲਾਈ ਗਏ ਨੇ ਜੀ, ਬੁਲਾਇਆ ਹੈ ਨੀ ਗਾ ਫਿਰ ਬਾਅਦ ਚ ਮੁੜ ਕੇ ਜੀ। ਤੇ ਹੁਣ ਕਹਿੰਦੇ ਨੇ ਵੀ
ਕਿੰਨੀ ਉਮਰ ਹੈ ਜੀ ਤੁਹਾਡੇ ਬੱਚੇ ਦੀ?
ਤੀਹ ਸਾਲ ਦੀ ਹੈ ਜੀ ਉਮਰ।
ਜੀ, ਹੁਣ ਕੀ ਕਹਿੰਦੇ ਤੁਸੀਂ, ਕੰਟੀਨਿਊ ਕਰੋ ਪਲੀਜ਼।
ਹੁਣ ਜੀ ਉਹਨਾਂ ਨੇ ਕੁਛ ਨੀ ਨਾ ਜਵਾਬ ਦਿੱਤਾ ਸਾਨੂੰ ਕੁਛ। ਉਸ ਤੋਂ ਬਾਅਦ ਮੁੰਡੇ ਨੇ ਕਿਹਾ ਵੀ ਮੇਰੇ ਜਾਂ ਤਾਂ ਵੀ ਐਲ ਐਮ I ਦੇ ਜਿਹੜੇ ਦਿੱਤੇ ਨੇ ਪੈਸੇ ਮੇਰੇ ਵਾਪਸ ਕਰਾ ਕੇ ਵੀ ਓਪਨ ਵਰਕ ਪਰਮਿਟ ਕਰਾ ਦਿਓ ਜੀ।
ਜੀ।
ਤੇ ਉਹ ਪਹਿਲਾਂ ਤਾਂ ਲਾਰੇ ਲਾਈ ਗਏ, ਨਹੀਂ ਜੀ ਓਪਨ ਤੁਹਾਨੂੰ ਅਸੀਂ ਕੈਸ਼ ਤੇ ਕੰਮ ਦਵਾ ਦਾਂਗੇ, ਉਹ ਪੱਕਾ ਕਰਾ ਕੇ ਦੇਣਗੇ ਕੰਪਨੀ ਵਾਲੇ ਜੀ।
ਜੀ।
ਤੇ ਹੁਣ ਮੈਂ ਨੇ ਪਹਿਲਾਂ ਲਾਰੇ ਲਾਈ ਰੱਖੇ, ਮਹੀਨਾ ਦੋ ਮਹੀਨੇ ਨਿਕਲ ਗਏ ਇੱਕਣੇ ਜੀ। ਹੁਣ ਨੰਬਰ ਬੰਦ ਕਰਕੇ ਬਹਿ ਗਏ ਦੋਨੇ ਆਪਣਾ ਜੀ। ਮੁੰਡਾ ਦਫ਼ਤਰ ਵੀ ਉਹਦੇ ਜਾ ਕੇ ਆਇਆ ਜੀ ਸਰੀ ਚ ਜਿਹੜਾ ਹੈਗਾ, ਉਹ ਕਹਿੰਦੇ ਉੱਥੇ ਗਿਆ, ਉਹ ਕਹਿੰਦੇ ਇੱਥੇ ਤਾਂ ਆਉਂਦਾ ਨਹੀਂ ਹੈਗਾ, ਤੁਹਾਡੀ ਗੱਲ ਵੀ ਜਿਹਨਾਂ ਨਾਲ ਹੋਈ ਆ ਉਹੀ ਕਰਨਗੇ ਤੁਹਾਡਾ ਕੰਮ, ਜਿਹੜੇ ਬੰਦੇ ਉੱਥੇ ਬੈਠੇ ਨੇ ਦਫ਼ਤਰ 'ਚ ਜੀ।
ਅੱਛਾ, ਉਹਨਾਂ ਦੇ ਦਫ਼ਤਰ ਦੇ ਵਿੱਚ ਗਿਆ, ਉਹ ਕਹਿੰਦੇ ਵੀ ਜਿਹੜੇ ਬੰਦੇ ਨਾਲ ਤੁਹਾਡੀ ਗੱਲ ਹੋਈ ਆ ਉਹੀ ਤੁਹਾਡਾ ਹੱਲ ਕਰੇਗਾ, ਪਰ ਉਹ ਬੰਦਾ ਹੁਣ ਦਫ਼ਤਰ ਦੇ ਵਿੱਚ ਨਹੀਂ ਜਾ ਰਿਹਾ।
ਨਹੀਂ ਜਾ ਆ ਨਹੀਂ ਰਿਹਾ ਜੀ, ਹਾਂਜੀ, ਮਿਲੇ ਨਹੀਂ ਰਿਹਾ ਲੜਕੇ ਨੂੰ ਜੀ।
ਜੀ, ਹੁਣ ਮੈਂ ਥੋੜਾ ਜਿਹਾ ਜਾਣਨਾ ਚਾਹੂੰ, ਤੀਹ ਸਾਲਾਂ ਦਾ ਤੁਹਾਡਾ ਬੱਚਾ ਜੀ, ਕਿੰਨੀ ਐਜੂਕੇਸ਼ਨ ਉਹਦੀ?
ਉਹਨੇ ਜੀ ਪਲੱਸ ਟੂ ਕਰਕੇ ਡਿਪਲੋਮਾ ਕਰਿਆ ਹੋਇਆ ਆਪਣੇ ਆਟੋ ਮਕੈਨਿਕ ਦਾ ਜੀ।
ਆਟੋ ਮਕੈਨਿਕ ਦਾ ਜੇ ਪਲੱਸ ਟੂ ਤੋਂ ਬਾਅਦ ਚੋਂ ਕੀਤਾ, ਲਗਭਗ ਉਹਨੇ ਵੀਹ ਸਾਲ ਤੱਕ ਹੀ ਇਹ ਪੜ੍ਹਾਈ ਨਿਬੇੜ ਲਈ ਹੋਣੀ ਹੈ ਸਾਰੀ, ਬਾਈ ਸਾਲ ਤੱਕ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਚੋਂ ਜਿਹੜਾ ਅੱਠ ਸਾਲ ਦਾ ਸਮਾਂ ਫਿਰ ਬੱਚਾ ਕੀ ਕਰਦਾ ਰਿਹਾ ਜੀ?
ਉਹ ਇੱਧਰ ਆਪਣੇ ਪ੍ਰਾਈਵੇਟ ਜੌਬ ਕਰਦੇ ਸੀਗੇ ਜੀ।
ਕਿਸ ਕਿਹੜੇ ਫੀਲਡ ਦੇ ਵਿੱਚ ਕਾਹਦੀ ਜੌਬ ਕਰਦੇ ਸੀ?
ਆਪਣੇ ਜਾਂ ਆਪਣੇ ਪੀਟੀ ਦਾ ਜਿਹੜਾ ਅਹ, ਇਮਤਿਹਾਨ ਨਹੀਂ ਲੈਂਦੇ ਬੱਚਿਆਂ ਦਾ ਜੀ।
ਹਾਂਜੀ
ਹਾਂਜੀ, ਉਹ ਲੈ ਉਹਨਾਂ ਦੇ ਦਫ਼ਤਰ 'ਚ ਲੱਗਿਆ ਸੀਗਾ, ਉਹ ਇਮਤਿਹਾਨ ਲੈਂਦੇ ਸੀਗੇ ਉਹਨਾਂ ਦਾ ਟੈਸਟ।
ਜੀ। ਤੇ ਫਿਰ ਤੁਸੀਂ ਇਮੀਡੀਏਟ ਕੋਈ ਫੈਸਲਾ ਇਹੋ ਜਿਹਾ ਸੋਚਿਆ? ਚਲੋ ਹਰ ਇੱਕ ਮਾਂ-ਬਾਪ, ਸਾਡੇ ਮਾਪਿਆਂ ਨੇ ਵੀ ਸੋਚਿਆ ਸੀਗਾ ਕਿ ਬੱਚਿਆਂ ਨੂੰ ਬਾਹਰ ਭੇਜੀਏ, ਕੋਈ ਇਹੋ ਜਿਹਾ ਫੈਸਲਾ ਲੈ ਲਿਆ।
ਹਾਂਜੀ ਹਾਂਜੀ।
ਫਿਰ ਇਹ ਜਿਹੜੇ ਏਜੰਟ ਨੂੰ ਤੁਸੀਂ ਲੱਭਿਆ ਜੀ, ਇਹ ਏਜੰਟ ਕੌਣ ਸੀ, ਕਿੱਥੋਂ, ਕਿਹਨੇ ਤੁਹਾਨੂੰ ਦੱਸ ਪਾਈ, ਕਿਵੇਂ ਲੱਭਿਆ
ਹਾਂਜੀ ਹਾਂਜੀ। ਇਹ ਮੇਰੇ ਦੋਸਤ ਨੇ ਨੰਬਰ ਦਿੱਤਾ ਸੀਗਾ ਜੀ।
ਜੀ?
ਹਾਂਜੀ, ਅਸੀਂ ਨੰਬਰ ਤੇ ਬਸ ਗੱਲ ਹੋਈ ਆ ਉਹਦੇ ਨਾਲ, ਸਾਡੇ ਏਜੰਟ ਨਾਲ ਜੀ ਫਿਰ।
ਅੱਛਾ, ਨੰਬਰ ਦਿੱਤਾ, ਨੰਬਰ ਤੇ ਹੀ ਸਾਰੀ ਗੱਲਬਾਤ ਹੋਈ ਹੈ। ਤੇ ਉਹ ਏਜੰਟ ਨੂੰ ਤੁਸੀਂ ਕਦੇ ਮਿਲੇ ਹੋ ਜਾਂ ਕੋਈ ਗੱਲ?
ਹਾਂਜੀ ਹਾਂਜੀ। ਨਹੀਂ, ਕਦੇ ਨਹੀਂ, ਬਾਈ ਫੇਸ ਨਹੀਂ ਮਿਲੇ ਜੀ, ਕਦੇ ਨਹੀਂ।
ਉਹ ਏਜੰਟ ਨੇ ਤੁਹਾਨੂੰ ਦੱਸਿਆ ਕਿ ਉਹ ਕਿੱਥੇ ਰਹਿ ਰਿਹਾ
TORONTO ਦਾ ਐਡਰੈਸ TORONTO ਹੀ ਦੱਸਿਆ ਸੀਗਾ ਜੀ। ਲੜਕੇ ਦੀ ਉਹ ਗੱਲ ਹੋਈ ਆ, ਮੇਰੀ ਜ਼ਿਆਦਾ ਗੱਲ ਨਹੀਂ ਹੋਈ ਜੀ ਉਹਨਾਂ ਨਾਲ। ਮੇਰੀ ਤਾਂ ਗੱਲ ਹੁਣ ਬਾਅਦ ਚ ਐਂਡ ਤੇ ਆ ਕੇ ਹੋਈ ਆ।
ਜੀ?
ਹਾਂਜੀ
ਤੁਹਾਡਾ ਉਹ ਦੋਸਤ ਕੌਣ ਸੀ ਜਿਹਨੇ ਤੁਹਾਨੂੰ ਉਹਦੇ ਬਾਰੇ ਦੱਸਿਆ ਜੀ, ਜਾਂ ਉਹਨੇ ਕੋਈ ਦੱਸਿਆ ਵੀ ਅਸੀਂ ਪਹਿਲਾਂ ਕੋਈ ਕੇਸ ਲਵਾਇਆ ਜਾਂ ਕੁਝ?
ਹਾਂਜੀ। ਹਾਂਜੀ, ਪਹਿਲਾਂ ਉਹਨਾਂ ਨੇ ਕੇਸ ਲਵਾਇਆ ਸੀਗਾ ਉਹ ਤੋਂ ਜੀ।
ਹੂੰ ਹੂੰ
ਉਹਨਾਂ ਦਾ ਕੇਸ ਤਾਂ ਸਹੀ ਕ- ਕਰਿਆ, ਤਾਂ ਹੀ ਫਿਰ ਅਸੀਂ ਲਾਇਆ ਸੀਗਾ ਜੀ ਉਸ ਭਰੋਸੇ ਤੇ ਜੀ।
ਜੀ। ਤੇ ਉਹ ਏਜੰਟ ਨੂੰ ਤੁਸੀਂ ਕਦੇ ਖੁਦ ਨਹੀਂ ਮਿਲੇ? ਤੁਹਾਡਾ ਤੁਹਾਡਾ ਉਹ ਦੋਸਤ ਖੁਦ ਗਿਆ ਸੀ ਜਾਂ ਉਹਨਾਂ ਨੇ ਵੀ ਆਪਣੇ ਪਰਿਵਾਰ ਦਾ ਕੋਈ ਮੈਂਬਰ, ਕੋਈ ਬੱਚਾ ਭੇਜਿਆ ਸੀ
ਨਹੀਂ, ਉਹਨਾਂ ਨੇ ਆਪਣੇ ਪਰਿਵਾਰ ਦਾ ਬੱਚਾ ਹੀ ਭੇਜਿਆ ਸੀਗਾ ਜੀ ਉਹਨਾਂ ਨੇ ਵੀ।
ਜੀ? ਓਕੇ। ਤਾਂ ਉਦੋਂ ਬਾਅਦ ਚੋਂ ਤੁਹਾਨੂੰ ਤੁਹਾਡਾ ਦੋਸਤ ਕਹਿੰਦਾ ਕਿ ਮੈਂ ਮੇਰਾ ਬੇਟਾ ਭੇਜਿਆ, ਤੁਸੀਂ ਵੀ ਇਦਾਂ ਕੋਈ ਟਰਾਈ ਕਰ ਲਓ। ਚਲੋ ਤੁਹਾਡਾ ਕੋਈ ਨਿੱਜੀ ਫੈਸਲਾ ਸੀ ਫਿਰ, ਹਨਾ, ਤੁਸੀਂ ਉਹਨਾਂ ਦੇ ਕਹਿਣ ਤੇ ਉਹ ਕਰ ਲਿਆ ਸਿਸਟਮ।
ਹਾਂਜੀ ਹਾਂਜੀ ਹਾਂਜੀ।
ਪਰ ਉਹ ਏਜੰਟ ਨਾਲ ਤੁਹਾਡੀ ਜਿਹੜੇ ਫੋਨ ਤੇ ਨੰਬਰ ਤੇ ਗੱਲ ਹੁੰਦੀ ਰਹੀ, ਉਹ ਵਿਦੇਸ਼ ਦਾ ਨੰਬਰ ਸੀ ਜਾਂ ਫਿਰ ਕੋਈ ਭਾਰਤ ਦਾ ਨੰਬਰ ਸੀ?
ਹਾਂਜੀ। ਨਹੀਂ, ਵਿਦੇਸ਼ ਦਾ ਹੀ ਨੰਬਰ ਸੀਗਾ ਜੀ, ਜਿਹੜਾ ਤੁਹਾਨੂੰ ਭੇਜਿਆ ਜੀ ਉਹੀ ਨੰਬਰ ਤੇ ਗੱਲ ਹੋਈ ਜੀ।
ਉਹਨਾਂ ਨੰਬਰਾਂ ਨੂੰ ਵੀ ਮੈਂ ਲਾਈਨ ਤੇ ਲੈ ਕੇ ਆਉਣਾ ਜੀ। ਕਿੰਨੇ ਪੈਸੇ, ਕਿੰਨੀਆਂ ਕਿਸ਼ਤਾਂ ਦੇ ਵਿੱਚ, ਕਦੋਂ ਤੋਂ ਤੁਸੀਂ ਪ੍ਰੋਸੈਸ ਫਿਰ ਇਹ ਸਾਰਾ ਸਟਾਰਟ ਕੀਤਾ ਜੀ?
ਇਹ ਘੱਟੋ ਘੱਟ ਦੋ ਸਾਲ ਹੋ ਗਏ ਸੀਗਾ ਜੀ ਆਪਣਾ ਲੱਗੇ ਨੂੰ, ਪ੍ਰੋਸੈਸ ਚੱਲਦੇ ਨੂੰ ਜੀ।
ਹੂੰ ਅੱਛਾ, ਦੋ ਸਾਲ। ਦੋ ਸਾਲਾਂ ਦੇ ਵਿੱਚ ਕਿੰਨੇ ਵਾਰੀ ਤੁਸੀਂ ਪੈਸੇ ਕਿੰਨੇ ਕਿੰਨੇ ਕਰਕੇ ਦਿੱਤੇ ਉਹਨਾਂ ਨੂੰ
ਆਪਣੇ ਜੀ ਦਸ ਹਜ਼ਾਰ ਡਾਲਰ ਇੱਕ ਵਾਰੀ ਭੇਜਿਆ ਨਾ, ਸਾਢੇ ਛੇ, ਹਾਂ, ਦਸ ਹਜ਼ਾਰ ਡਾਲਰ ਇੱਕ ਵਾਰੀ ਭੇਜਿਆ ਸੀਗਾ ਪਹਿਲੀ ਵਾਰ ਜੀ।
ਜੀ?
ਹਾਂ, ਕਿਸ਼ਤਾਂ 'ਚ ਭੇਜੇ ਨੂੰ ਲੜਕੇ ਨੂੰ ਪਤਾ ਜੀ, ਉਹਨਾਂ ਉਹ ਉਹੀ ਭੇਜਦਾ ਰਿਹਾ ਜੀ ਪੈਸੇ ਤਾਂ ਜੀ। ਉਹਦੇ ਕੋਲ ਹੀ ਨੇ ਸਾਰੀਆਂ ਡਿਟੇਲਾਂ ਜੀ। ਮੈਂ ਕੱਲ ਨੂੰ ਜਾਂ ਤਾਂ ਤੁਹਾਨੂੰ ਭੇਜ ਦੂੰਗਾ ਲੈ ਕੇ ਉਹ ਤੋਂ। ਹੁਣ ਅੱਜ ਤਾਂ ਉਹ ਥੋੜਾ ਨੈਟ ਬੰਦ ਆ ਰਿਹਾ ਸੀਗਾ ਜੀ।
ਟੋਟਲ ਟੋਟਲ ਤੁਸੀਂ ਨਹੀਂ, ਪਰ ਤੁਸੀਂ ਮਤਲਬ ਕਿ ਜ਼ਿੰਮੇਵਾਰ ਹੋ ਜੀ, ਤੁਸੀਂ ਉਹਦੇ ਫਾਦਰ ਸਾਹਿਬ ਹੋ, ਮੇਨ ਕਮਾਈ ਤਾਂ ਤੁਹਾਡੀ ਹੋਣੀ ਨਾ।
ਹਾਂਜੀ ਹਾਂਜੀ।
ਤੁਹਾਡੇ ਲੜਕੇ ਨੇ ਤੀਹ ਸਾਲ ਦੇ ਵਿੱਚ ਇੰਨੇ ਪੈਸੇ ਤਾਂ ਕਮਾ ਲਈ ਲਏ ਹੋਣੇ। ਕਿੰਨੇ ਟੋਟਲ ਸਰਦਾਰ ਸਾਹਿਬ ਪੈਸੇ ਲੱਗੇ ਆ ਜੀ?
ਨਹੀਂ ਨਹੀਂ, ਪੰਜਾਹ ਹਜ਼ਾਰ ਡਾਲਰ ਲੱਗਿਆ ਜੀ ਟੋਟਲ ਜੀ।
ਅੱਛਾ, ਪੰਜਾਹ ਹਜ਼ਾਰ ਡਾਲਰ ਕੈਨੇਡੀਅਨ, ਤੇ ਜੇ ਗੱਲ ਕਰੀਏ ਆਪਣੇ ਰੁਪਈਆਂ ਦੇ ਵਿੱਚ ਲਗਭਗ ਅਠਾਈ ਤੀਹ ਲੱਖ ਰੁਪਈਆ
ਹਾਂਜੀ, ਕੈਨੇਡੀਅਨ। ਹਾਂਜੀ ਹਾਂਜੀ।
ਆ। ਹੁਣ ਤਾਂ ਡਾਲਰ ਦਾ ਚਲੋ ਡਾਵਾਂ ਡੋਲ ਹੋਇਆ, ਪਿੱਛੇ ਜੇ ਚੜਿਆ ਸੀ ਤੀਹ ਬੱਤੀ ਲੱਖ ਰੁਪਈਆ ਤੁਹਾਡਾ ਲੱਗ ਗਿਆ।
ਹਾਂ, ਬੱਤੀ ਲੱਖ ਰੁਪਏ ਟੋਟਲ ਲੱਗਿਆ ਜੀ।
ਹੁਣ ਜਿਹੜੇ ਨੌਜਵਾਨ ਸੀਗੇ ਜੀ, ਇਹਨਾਂ ਨੂੰ ਤੁਸੀਂ ਟਰਾਈ ਕੀਤੀ ਕਿ ਜਿਹੜੇ ਜਿਨ੍ਹਾਂ ਨੇ ਤੁਹਾਡਾ ਵੀਜ਼ਾ ਲਵਾਇਆ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਜਾ ਸਕੇ?
ਹੁਣ ਹਫ਼ਤਾ ਹੋ ਗਿਆ ਜੀ, ਪੰਦਰਾਂ ਦਿਨ ਹੋ ਗਏ ਮੈਨੂੰ ਵੀ ਫੋਨ ਕਰਦੇ ਨੂੰ ਜੀ, ਚੱਕਦੇ ਨਹੀਂ ਹੈਗੇ ਜੀ। ਮਨਜੀਤ ਸਿੰਘ ਦੇ ਨਾਲ ਇੱਕ ਵਾਰੀ ਗੱਲ ਹੋਈ ਆ, ਮੁੜ ਕੇ ਕਹਿੰਦਾ ਮੈਂ ਬਾਹਰ ਬੈਠਾ, ਮੈਂ ਬਾਅਦ ਚ ਗੱਲ ਕਰਦਾ ਤੁਹਾਡੇ ਨਾਲ। ਉਹਨਾਂ ਨੇ ਵੀ ਬਾਅਦ ਚ ਚੱਕਿਆ ਫੋਨ ਮੇਰਾ ਜੀ।
ਜਦੋਂ ਤੁਹਾਡੀ ਆਖਰੀ ਗੱਲ ਹੋਈ ਹੈ, ਉਹਨਾਂ ਨੇ ਕੀ ਤੁਹਾਡੇ ਨਾਲ ਗੱਲਬਾਤ ਹੋਈ? ਗੱਲਬਾਤ ਦੇ ਦੌਰਾਨ ਤੁਹਾਡੇ ਤਕਰਾਰ ਵੀ ਹੁੰਦੇ ਰਹੇ?
ਨਹੀਂ, ਤਕਰਾਰ ਕੋਈ ਨਹੀਂ ਹੋਇਆ ਜੀ।
ਅੱਛਾ, ਤੁਹਾਡੇ
ਬਸ ਇਹੀ ਕਹਿੰਦੇ ਰਹੇ ਵੀ ਤੁਹਾਡਾ ਕੰਮ ਕਰਾ ਕੇ ਦਵਾਂਗੇ। ਹਾਂਜੀ, ਤਕਰਾਰ ਕੋਈ ਨਹੀਂ ਹੋਇਆ ਜੀ।
ਅੱਛਾ, ਬਸ ਤੁਹਾਨੂੰ ਇਹੀ ਕਹਿੰਦੇ ਰਹੇ ਕਿ ਕੰਮ ਕਰਾ ਕੇ ਦੇਵਾਂਗੇ। ਠੀਕ ਹੈ। ਇਹ ਜਿਹੜੇ ਵਿਅਕਤੀ ਇਨਵੋਲਵ ਨੇ, ਤੁਸੀਂ ਮੈਨੂੰ ਦੋ ਨਾਮ ਭੇਜੇ ਨੇ, ਇੱਕ ਤੁਸੀਂ ਨਾਮਾਂ ਦੀ ਪੁਸ਼ਟੀ ਕਰੋਗੇ?
ਹਾਂਜੀ ਹਾਂਜੀ। ਹਾਂਜੀ, ਮਨਜੀਤ ਸਿੰਘ ਇੱਕ ਤਾਂ ਨਾਂ ਜੀ,
ਹੂੰ ਹੂੰ
ਤੇ ਇੱਕ ਕੁਨਾਲ ਵਾਲੀਆ ਜੀ।
ਹੁਣ ਇਹ ਦੋਨੇ ਤੁਹਾਡਾ ਫੋਨ ਚੱਕਦੇ ਨਹੀਂ ਜਾਂ ਬਲੌਕ ਕਰ ਗਏ ਨੇ ਤੁਹਾਨੂੰ ਇਹ?
ਚੱਕਦੇ ਨਹੀਂ ਹੈਗੇ ਜੀ ਨੰਬਰ ਹੈ। ਫੋਨ ਕਰਦਾ, ਮਨਜੀਤ ਦੀ ਤਾਂ ਰਿੰਗ ਜਾਂਦੀ ਰਹਿੰਦੀ ਹੈ ਜੀ, ਉਹਨਾਂ ਨੇ ਚੱਕਿਆ ਹੀ ਨਹੀਂ ਹੈਗਾ ਦੋ ਤਿੰਨ ਵਾਰ ਫੋਨ।
ਜੀ।
ਬਾਕੀ ਉਹਨਾਂ ਦਾ ਕੁਨਾਲ ਵਾਲੀਆ ਦਾ ਚਲੋ ਬਿੱਲ ਕੋਈ ਜਾਂਦੀ ਹੈ ਕਾਲਿੰਗ ਤੇ ਹੀ ਆਈ ਜਾਂਦਾ ਜੀ।
ਤੁਹਾਨੂੰ ਹੁਣ ਕਿਉਂ ਲੱਗਦਾ, ਤੁਹਾਨੂੰ ਕੀ ਕੀ ਲੱਗਦਾ, ਤੁਹਾਡਾ ਬੇਟਾ ਤਾਂ ਫਿਰ ਇੱਥੇ ਪਹੁੰਚ ਚੁੱਕਿਆ ਜੀ?
ਹਾਂਜੀ, ਬੇਟਾ ਤਾਂ ਪਹੁੰਚ ਚੁੱਕਿਆ ਜੀ ਮੇਰਾ। ਫਿਰ ਇਹਨਾਂ ਨੇ ਕਹਿੰਦਾ ਪੱਕਾ ਪੀ ਆਰ ਦਾ ਲਿਆ ਸੀਗਾ ਨਾ ਜੀ, ਇਹਨਾਂ ਨੇ ਕਿਹਾ ਵੀ ਪੀ ਆਰ ਕਰਾ ਕੇ ਦੇਵਾਂਗੇ ਅਸੀਂ, ਵੀ ਪੱਕਾ ਕੰਮ ਦਵਾਵਾਂਗੇ ਜੀ।
ਹੂੰ ਹੂੰ
ਹੁਣ ਆਪਣਾ ਬੌਂਡ ਵਰਕ ਪਰਮਿਟ ਆ ਕਹਿੰਦਾ ਜੀ ਉਹਦਾ ਕੋਲੇ ਜਿਹੜਾ ਹੈਗਾ ਜੀ, ਤਿੰਨ ਸਾਲ ਦਾ।
ਹਾਂ, ਉਹ ਤਾਂ ਬਾਉਂਡਡ ਹੀ ਮਿਲਿਆ ਹੋਣਾ ਜੀ। ਤੇ ਵਰਕ ਪਰਮਿਟ ਕਿਹੜੀ ਕੈਟਾਗਰੀ ਦੇ ਵਿੱਚ ਦਵਾਇਆ ਸੀਗਾ ਬੱਚੇ ਨੂੰ?
ਹਾਂਜੀ ਹਾਂਜੀ। ਆਪਣੇ ਸੀ ਐਨ ਸੀ ਮਸ਼ੀਨ ਦਾ ਜੀ।
ਅੱਛਾ, ਸੀ ਐਨ ਸੀ। ਕਿੰਨੇ ਕਿੰਨੇ ਸਮੇਂ ਦਾ ਵਰਕ ਪਰਮਿਟ
ਮਕੈਨੀਕਲ ਚ ਸੀਗਾ ਮੇਰੇ ਖਿਆਲ ਨਾਲ। ਹਾਂਜੀ, ਤਿੰਨ ਸਾਲ ਦਾ ਜੀ।
ਤੁਸੀਂ ਆਪ ਦੇਖਿਆ ਉਹਦੇ ਜਾਂ ਉਹਨਾਂ ਦੇ ਕਹਿਣ ਮੁਤਾਬਕ ਕੀ ਆ?
ਨਹੀਂ, ਆਪ ਮੈਨੂੰ ਦਿਖਾਇਆ ਲੜਕੇ ਨੇ ਜੀ।
ਓਕੇ, ਤਾਂ ਆਲ ਇਨ ਆਲ ਮੈਂ ਬਰੀਫ ਕਰ ਲਾਂ ਗੱਲ। ਤੁਹਾਡਾ ਤੀਹ ਸਾਲਾਂ ਦਾ ਨੌਜਵਾਨ ਬੱਚਾ ਜੀ, ਜਿਹਦੇ ਜਿਹਨੂੰ ਤੁਸੀਂ ਬਾਹਰ ਭੇਜਣ ਦੇ ਲਈ ਏਜੰਟ ਤੁਹਾਡੇ ਫਰੈਂਡ ਨੇ ਕਿਸੇ ਨੇ ਰੈਫਰ ਕੀਤਾ, ਫਿਰ ਤੁਸੀਂ ਉਹ ਏਜੰਟ ਨਾਲ ਗੱਲਬਾਤ ਕੀਤੀ, ਉਹਦੇ ਵਿਦੇਸ਼ੀ ਨੰਬਰ ਹੈ।
ਹਾਂਜੀ ਹਾਂਜੀ।
ਨੰਬਰ ਚਲੋ ਮੈਂ ਕਿਸੇ ਦੇ ਨੰਬਰ ਬਾਰੇ ਕਹਿਣਾ ਨਹੀਂ ਚਾਹੁੰਦਾ ਕਿ ਕਿਵੇਂ, ਪਰ ਮੈਨੂੰ ਐਂ ਜੇ ਲੱਗਦਾ ਜਿੱਦਾਂ ਐਪ ਦੇ ਹੀ ਨੰਬਰ ਹੁੰਦੇ ਆ ਇਹ ਸਾਰਾ ਜਾਂ ਕਿੱਦਾਂ ਹੋ ਸਕਦਾ। ਚਲੋ ਇਹ ਕੋਈ ਹੋਰ ਪ੍ਰੋਵਿੰਸ ਦੇ ਨੰਬਰ ਹੋਣ, ਮੈਨੂੰ ਨਾ ਸ਼ਾਇਦ ਮੇਰੇ ਗਿਆਨ ਤੋਂ ਬਾਹਰ ਹੋਣ। ਪਰ ਤੁਹਾਡਾ ਬੱਚਾ ਪੰਜਾਹ ਹਜ਼ਾਰ ਡਾਲਰ ਤੁਸੀਂ ਦਿੰਦੇ ਹੋ, ਤਿੰਨ ਸਾਲਾਂ ਦਾ bounded work permit C N C machine operator ਦਾ ਕੋਈ ਤੁਹਾਨੂੰ ਮਿਲ ਜਾਂਦਾ। ਹੁਣ ਤੁਹਾਡਾ ਬੱਚਾ ਇੱਥੇ ਪਹੁੰਚਿਆ ਜਦੋਂ, ਤਾਂ ਏਅਰਪੋਰਟ ਤੋਂ ਵੀ ਫਿਰ ਉਹਨਾਂ ਨੇ ਵਿੱਚੇ ਹੀ ਕੀਤਾ ਸੀ ਵੀ ਤੁਹਾਡੇ ਬੱਚੇ ਨੂੰ ਉੱਥੇ ਜਾ ਕੇ ਚੱਕਣਾ ਜਾਂ ਕਿਵੇਂ?
ਹਾਂਜੀ ਹਾਂਜੀ।
ਨਹੀਂ, ਏਅਰਪੋਰਟ ਤੋਂ ਜੀ ਮੇਰਾ ਛੋਟਾ ਲੜਕਾ ਉੱਧਰ ਆ ਜੀ, ਉਹ ਲੈ ਕੇ ਆਇਆ ਸੀਗਾ ਚੱਕ ਕੇ ਜੀ।
ਛੋਟਾ ਲੜਕਾ ਤੁਹਾਡਾ ਕਿਹੜੇ ਵੀਜ਼ੇ ਤੇ ਇੱਥੇ ਪਹੁੰਚਿਆ ਸੀ?
ਉਹ ਸਟੱਡੀ ਤੇ ਆਇਆ ਸੀਗਾ ਜੀ।
ਹੁਣ ਉਹ ਐਸਟੈਬਲਿਸ਼ ਹੋ ਚੁੱਕਿਆ, ਉਹ ਆਵਦੀ ਪੀਆਰ ਵਗੈਰਾ ਹੋ ਚੁੱਕਿਆ ਜੀ ਇੱਥੇ?
ਨਹੀਂ, ਵਰਕ ਪਰਮਿਟ ਤੇ ਜੀ ਉਹ ਵੀ ਹੈ।
ਜੀ ਚਲੋ, ਜਦੋਂ ਇਹ ਮੁੰਡਾ ਤੁਹਾਡਾ ਇੱਥੇ ਪਹੁੰਚਦਾ, ਉਹ ਏਅਰਪੋਰਟ ਤੋਂ ਤੁਹਾਡਾ ਨਿਆਣਾ ਲੈ ਜਾਂਦਾ, ਉਦੋਂ ਬਾਅਦ ਚੋਂ ਇਹ ਲੋਕ ਜਿਹੜੇ ਵੀਜ਼ਾ ਲਵਾਉਣ ਵਾਲੇ ਸੀ ਇਹ ਉਹਨੂੰ ਮਿਲੇ ਇੱਥੇ?
ਹਾਂਜੀ। ਮਿਲੇ ਹੀ ਨਹੀਂ ਹੈਗੇ ਜੀ, ਉਹ ਤਾਂ ਇੱਕ ਵਾਰੀ ਵੀ ਨਹੀਂ ਮਿਲਿਆ ਹੈਗਾ ਜੀ ਇਹਨੂੰ। ਗਿਆ ਸੀਗਾ ਉੱਥੇ ਦਫ਼ਤਰ 'ਚ, ਮਿਲਿਆ ਹੀ ਨਹੀਂ ਹੈਗਾ, ਇੱਕ ਵਾਰੀ ਨਹੀਂ ਮਿਲਿਆ ਜੀ ਇਹਨਾਂ ਨੂੰ।
ਤੇ ਜਿਹੜਾ ਵਰਕ ਪਰਮਿਟ ਆ ਫਿਰ ਉਹ ਉਹ ਕਿਹਨੇ ਉਹਦੇ ਉਹਨੂੰ ਹੈਂਡ ਓਵਰ ਕੀਤਾ ਜੀ ਡਾਕੂਮੈਂਟ?
ਇੱਧਰ ਵੀ ਇੱਧਰ ਇੱਧਰ ਆਪਣੇ ਜੀ ਪਹਿਲਾਂ ਤਾਂ ਇੱਧਰ ਇਹਨੇ ਪਾਸਪੋਰਟ ਜਮ੍ਹਾਂ ਕਰਾਇਆ ਸੀਗਾ ਰਾਜਪੁਰੇ ਜੀ, ਇਹਨਾਂ ਨੇ ਆਪ ਹੀ ਜਮ੍ਹਾਂ ਕਰਵਾਇਆ ਸੀਗਾ, ਦੇ ਕੇ ਆਇਆ ਸੀਗਾ ਜਾ ਕੇ ਲੜਕੇ ਜੀ।
ਰਾਜਪੁਰੇ?
ਹਾਂਜੀ ਹਾਂਜੀ।
ਰਾਜਪੁਰੇ ਕਿਹਨੂੰ ਫੜਾ ਕੇ ਆਏ ਪਾਸਪੋਰਟ ਤੁਸੀਂ?
ਇਹ ਲੜਕਾ ਹੀ ਫੜਾ ਕੇ ਆਇਆ ਸੀਗਾ ਜੀ, ਮੈਂ ਨਹੀਂ ਗਿਆ ਹੈਗਾ ਨਾਲ ਜੀ ਉਹਦੇ।
ਫੇਰ ਤੁਹਾਨੂੰ ਉਹ ਪਾਸਪੋਰਟ ਵਾਪਸ ਕਿਹਨੇ ਦਿੱਤਾ?
ਇਹ ਕਹਿੰਦੇ ਵੀ ਸਾਡੇ ਬੰਦੇ ਨੇ ਜੀ।
ਫੇਰ ਤੁਹਾਨੂੰ ਉਹ ਪਾਸਪੋਰਟ ਵਾਪਸ?
ਵਾਪਸ ਵੀ ਉਹਨਾਂ ਨੇ ਦਿੱਤਾ ਸੀਗਾ ਵਾਪਸ ਵੀ, ਵੀਜ਼ਾ ਲਵਾ ਕੇ ਜੀ।
ਅੱਛਾ, ਉਹਨਾਂ ਦਾ ਹੀ ਕੋਈ ਬੰਦਾ ਸੀ, ਉਹਨੂੰ ਤੁਸੀਂ ਪਾਸਪੋਰਟ ਦੇ ਆਏ, ਉਹਨਾਂ ਨੇ ਹੀ ਤੁਹਾਨੂੰ ਵੀਜ਼ਾ ਲਵਾਇਆ।
ਹਾਂਜੀ ਹਾਂਜੀ।
ਕਿਉਂਕਿ ਜਿਹੜਾ ਵਰਕ ਪਰਮਿਟ ਤੁਹਾਨੂੰ ਤਿੰਨ ਸਾਲ ਦਾ ਮਿਲ ਗਿਆ, ਜਿਹੜਾ ਵੀਜ਼ਾ ਲੱਗਿਆ ਉਹ ਤੁਹਾਡਾ ਮਲਟੀਪਲ ਲੱਗਿਆ ਜਾਂ ਕਿਹੜਾ ਲੱਗਿਆ, ਕੁਝ ਪਤਾ ਤੁਹਾਨੂੰ?
ਹਾਂਜੀ। ਨਹੀਂ, ਵਰਕ ਪਰਮਿਟ ਤੇ ਸੀਗਾ ਜੀ, ਵਰਕ ਵਰਕ ਦਾ ਹੀ ਸੀਗਾ ਵੀਜ਼ਾ ਜੀ।
ਅੱਛਾ, ਵਰਕ ਵੀਜ਼ਾ ਹੀ ਲੱਗਿਆ ਹੈ ਤੁਹਾਡਾ। ਠੀਕ ਹੈ, ਮੈਂ ਤੁਹਾਡੀ ਗੱਲਬਾਤ ਜਿਹੜੀ ਸਮਝ ਚੁੱਕਿਆ।
ਹਾਂਜੀ ਹਾਂਜੀ ਹਾਂਜੀ।
ਇਸ ਵੇਲੇ ਤੁਸੀਂ ਕਹਿੰਦੇ ਹੋ ਮੁੰਡਾ ਤੁਹਾਡਾ ਕੰਮ ਤੇ ਹੈ
ਹਾਂਜੀ ਹਾਂਜੀ, ਅੱਜ ਕੱਲ੍ਹ ਪਹਿਲੇ ਦਿਨ ਗਿਆ ਕੰਮ ਤੇ ਜੀ, ਪਤਾ ਨਹੀਂ ਹੁਣ ਕੈਸ਼ ਤੇ ਪਤਾ ਨਹੀਂ ਗਿਆ। ਹਾਂਜੀ।
ਜੀ, ਤੇ ਤੁਸੀਂ ਹੁਣ ਮਦਦ ਕੀ ਚਾਹੁੰਦੇ ਹੋ ਇੱਥੇ ਆ ਕੇ?
ਮੇਰੀ ਗੱਲ ਹੋਈ।
ਤੁਹਾਨੂੰ ਹੁਣ ਕੀ ਮਦਦ ਕੀ ਚਾਹੁੰਦੇ ਸਾਡੇ ਤੋਂ?
ਮੈਂ ਤਾਂ ਮਦਦ ਇਹੀ ਚਾਹੁੰਦਾ ਜੀ, ਬਸ ਬੱਚਾ ਸੈੱਟ ਹੋ ਜਾਵੇ ਮੇਰਾ ਜੀ, ਬਸ ਹੋਰ ਤਾਂ ਮੈਨੂੰ ਕੀ ਚਾਹੀਦਾ ਜੀ।
ਬੱਚਾ ਸੈੱਟ ਹੋਣਾ ਮਤਲਬ ਕਿ ਜੀ
ਕਿਉਂਕਿ ਇੱਧਰ ਹਾਂਜੀ
ਕਿ
ਵੀ ਪਹਿਲਾਂ ਵੀ ਜਾਂ ਤਾਂ ਵੀ ਕੰਮ ਦਵਾ ਦੇਣ ਜਿਨ੍ਹਾਂ ਨਾਲ ਗੱਲ ਹੋਈ ਹੈ ਜੀ ਉਹ,
ਜੀ
ਜਾਂ ਫਿਰ ਜਿਹੜੇ ਸਾਡੇ ਐਲ ਐਮ ਏ ਦੇ ਪੈਸੇ ਵਾਪਸ ਕਰਾ ਕੇ ਵੀ ਉਹ ਵਰਕ ਪਰਮਿਟ ਕਰਵਾ ਦੇਣ ਜੀ ਉਹ। ਉਸ ਤਾਂ ਕਰਾਉਣ ਕਹਿੰਦੇ ਜੀ, ਹੁਣ ਤਾਂ ਨੰਬਰ ਨਹੀਂ ਚੱਕਣ ਵਾਲਾ ਹਟ ਗਏ, ਮੁੰਡੇ ਦਾ ਵੀ ਨਹੀਂ ਨੰਬਰ ਚੱਕਦੇ ਨਾ ਮੇਰਾ ਚੱਕਦੇ।
ਅੱਛਾ, ਤੁਹਾਨੂੰ ਹੁਣ ਬਲੌਕ ਹੀ ਕਰ ਗਏ। ਠੀਕ ਹੈ, ਮੈਂ ਸਮਝ ਗਿਆ ਜੀ ਤੁਹਾਡੀ ਸਟੋਰੀ।
ਹਾਂਜੀ।
ਆ ਤੁਸੀਂ ਲਾਈਨ ਤੇ ਬਣੇ ਰਹਿਣਾ ਜੀ, ਆਪਾਂ ਗੱਲਬਾਤ ਤੁਹਾਡੇ ਨਾਲ ਅੱਗੇ ਵੀ ਕਰਦੇ ਆਂ, ਪਰ ਸੇਮ ਟਾਈਮ ਤੇ ਇਹਨੂੰ ਮਨਜੀਤ ਤੇ ਕੁਨਾਲ ਨੂੰ ਅਸੀਂ ਡਾਇਲ ਕਰਨ ਦੀ ਕੋਸ਼ਿਸ਼ ਕਰਦੇ ਆਂ ਕਿ ਜੇ ਸਾਡੀ ਇਹਨਾਂ ਨਾਲ ਗੱਲਬਾਤ ਹੋ ਸਕੇ। ਸੋ ਲਾਈਨ ਤੇ ਬਣੇ ਰਹਿਣਾ ਜੀ।
ਠੀਕ ਹੈ।
ਹੁਣ ਤੁਹਾਡੇ ਕੋਲ ਸੁਨਹਿਰੀ ਮੌਕਾ ਹੈ ਨਵੀਂ ਕਾਰ ਖਰੀਦਣ ਦਾ, ਪਿਕਅਪ ਟਰੱਕ ਖਰੀਦਣਾ, ਫੈਮਿਲੀ ਸਾਈਜ਼ ਜਾਂ ਫਿਰ ਕੰਪੈਕਟ ਐਸਯੂਵੀ ਖਰੀਦਣ ਦਾ। G M C Sierra, Yukon, Yukon X L, Cadillac Escalade, Chevrolet Silverado, Tahoe, Suburban, ਕਿਸੇ ਵੀ ਤਰ੍ਹਾਂ ਦੀ ਤੁਸੀਂ ਗੱਡੀ ਖਰੀਦਣਾ ਚਾਹੁੰਦੇ ਹੋ, ਨਵੀਂ ਜਾਂ ਫਿਰ ਯੂਜ਼ਡ, ਤਾਂ ਫਰੋਸਟ ਕੈਡਲੈਕ ਤੇ ਜਾਣਾ ਤੁਸੀਂ। ਬਹੁਤ ਵੱਡੀ ਫਰੋਸਟ ਕੈਡਲੈਕ ਦੀ ਟੀਮ ਹੈ ਜਿਹੜੀ ਕਿ ਤੁਹਾਨੂੰ ਡਿਸਕਾਊਂਟਡ ਕੀਮਤਾਂ ਤੇ ਨਵੀਂ ਟਰੱਕ ਤੇ ਜਾਂ ਫਿਰ ਨਵੀਂ ਕਾਰ ਦੇ ਦਿੰਦੇ ਨੇ। ਸੋ ਕਾਲ ਕਰ ਲਓ ਤੁਸੀਂ ਨੌਂ ਜ਼ੀਰੋ ਪੰਜ ਚਾਰ ਉਨੱਠ ਜ਼ੀਰੋ ਇੱਕ ਦੋ ਛੇ। BRAMPTON ਦੇ ਵਿੱਚ ਧੁੰਮਾ ਪਾ ਰਿਹਾ ਫਰੋਸਟ ਕੈਡਲੈਕ। ਬਹੁਤ ਵੱਡੀ ਪ੍ਰੋਫੈਸ਼ਨਲ ਸੇਲਜ਼ਮੈਨਾਂ ਦੀ ਇਹਨਾਂ ਦੀ ਟੀਮ ਹੈ ਤੇ ਤੁਸੀਂ ਇੱਕ ਵਾਰੀ ਜਾ ਕੇ ਰਿਕੁਆਇਰਮੈਂਟ ਦੱਸੋ, ਗਾਉਂਦਾ PUNJAB ਦਾ ਰੈਫਰੈਂਸ ਦੇਣ ਤੇ ਬਹੁਤ ਸਾਰੇ ਤੁਹਾਨੂੰ ਡਿਸਕਾਊਂਟ ਵੀ ਮਿਲਣਗੇ। ਜਾਣਾ ਹੈ ਤੁਸੀਂ ਇੱਕ ਸੌ ਪੰਜਾਹ ਬੋਵੇ ਡਰਾਈਵ ਵੈਸਟ, BRAMPTON, ਫਰੋਸਟ ਕੈਡਲੈਕ। ਯਾਨੀ ਮੌਜਾਂ। ਹੁਣ ਤੁਸੀਂ ਆਪਣੇ ਟਰੱਕ ਨੂੰ ਅੰਦਰੋਂ ਬਾਹਰੋਂ ਪੂਰੀ ਤਰ੍ਹਾਂ ਚਮਕਾ ਕੇ ਰੱਖੋ, ਕਿਉਂਕਿ Big Truck Spa and Service ਖੁੱਲ ਚੁੱਕਿਆ ਹੈ ਜੇਮਸ ਸਨੋ ਪਾਰਕਵੇ ਤੇ ਹਾਈਵੇ ਪੱਚੀ ਮਿਲਟਨ ਦੇ ਵਿੱਚ, ਜਿੱਥੋਂ ਕਿ ਤੁਸੀਂ ਆਪਣੇ ਟਰੱਕ ਨੂੰ ਅੰਦਰੋਂ ਬਾਹਰੋਂ ਧਵਾ ਸਕਦੇ ਹੋ, ਟਰੱਕ ਵਾਸ਼ ਜਾਨੀ ਕਿ ਕਰਾ ਸਕਦੇ ਹੋ, ਨਾਲ ਦੀ ਨਾਲ ਕਰਾ ਸਕਦੇ ਹੋ truck oil change, fully diagnose ਤੇ ਸਿਰਫ ਪੰਤਾਲੀ ਸੈਕਿੰਡਸ ਦੇ ਵਿੱਚ ਤੁਸੀਂ ਅਲਾਈਨਮੈਂਟ ਚੈੱਕ ਕਰਾ ਸਕਦੇ ਹੋ। ਬਹੁਤ ਵੱਡਾ Big Truck Spa and Service highway ਚਾਰ ਸੌ ਇੱਕ ਤੋਂ ਜਰਾ ਕੁ ਇੱਕ ਜਾਂ ਡੇਢ ਮਿੰਟ ਦੀ ਦੂਰੀ ਤੇ ਜੇਮਸ ਸਨੋ ਪਾਰਕਵੇ, ਹਾਈਵੇ ਪੱਚੀ ਮਿਲਟਨ ਦੇ ਵਿੱਚ। ਕਰ ਲਓ ਘੰਟੀ ਤੇ ਖਿੱਚ ਦਿਓ ਆਪਣੇ ਟਰੱਕ ਫਿਰ Big Truck Spa and Service ਨੂੰ, ਪਚਾਸੀ ਸੌ ਤੀਹ ਚਡਲੀ ਵੇ, ਮਿਲਟਨ, ਅੰਟਾਰੀਓ, ਤੇ ਜਾਂ ਫਿਰ ਕਰ ਲਓ ਕਾਲ ਤਿੰਨ ਸੌ ਪੈਂਹਠ ਤਿੰਨ ਸੌ ਬੱਤੀ ਜ਼ੀਰੋ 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 ਅੱਠ, ਤਿੰਨ ਸੌ ਪੈਂਹਠ ਤਿੰਨ ਸੌ ਬੱਤੀ ਜ਼ੀਰੋ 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 ਅੱਠ।
ਉਹ ਹਾਂਜੀ, ਔਡ ਜੌਬਾਂ ਕਰ ਕਰਕੇ ਤੰਗ ਆ ਗਏ ਹੋ ਤੇ ਨਾਲੇ ਪੈਸੇ ਨਹੀਂ ਬਣਦੇ। ਪੈਸੇ ਬਣਾਉਣੇ ਆ ਤਾਂ ਬਾਈ ਟਰੱਕ ਦਾ ਲਾਇਸੈਂਸ ਕਿਉਂ ਨਹੀਂ ਲੈਂਦੇ? ਨਾਲੇ ਆਪਣੇ ਏਬੀ ਟਰੱਕ ਟ੍ਰੇਨਿੰਗ ਵਾਲੇ ਨਰਵਸ ਤੋਂ ਨਰਵਸ ਸਟੂਡੈਂਟ ਨੂੰ ਵੀ ਲਾਇਸੈਂਸ ਦਵਾ ਦਿੰਦੇ ਆ। ਤਿੰਨਾਂ ਲੋਕੇਸ਼ਨਾਂ ਤੋਂ ਸਰਵ ਕਰਦੇ ਆ, ਸਾਲਟ ਲੇਕ ਸਿਟੀ ਯੂਟਾ ਤੇ ਬੇਕਰਸਫੀਲਡ ਤੇ ਵੁੱਡਲੈਂਡ ਨੇੜੇ ਸੈਕਰਾਮੈਂਟੋ ਕੈਲੀਫੋਰਨੀਆ। ਏਅਰਪੋਰਟ ਤੋਂ ਪਿਕਅਪ ਤੇ ਡ੍ਰੌਪ ਤੁਹਾਨੂੰ ਫ੍ਰੀ ਮਿਲੇਗਾ। ਜ਼ਿਆਦਾ ਜਾਣਕਾਰੀ ਲਈ ਤੁਸੀਂ ਕਾਲ ਕਰ ਸਕਦੇ ਹੋ ਯੋਧੇ ਨੂੰ ਦੋ ਜ਼ੀਰੋ ਨੌਂ ਦੋ ਤਿੰਨ ਸੱਤ ਪੰਜ ਪੰਜ ਸੱਤ ਜਾਂ ਫਿਰ ਸਨੀ ਨੂੰ ਸੱਤ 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 ਚਾਰ ਜ਼ੀਰੋ ਚਾਰ ਜ਼ੀਰੋ ਪੰਜ। ਏਬੀ ਟਰੱਕ।
ਹੁਣ ਲਓ ਸਸਤੀਆਂ ਹਵਾਈ ਟਿਕਟਾਂ, ਸਫ਼ਰ ਕਰੋ ਕਦੋਂ ਵੀ, ਕਿਤੇ ਵੀ, ਕੋਈ ਵੀ ਤੁਹਾਡੀ ਡੈਸਟੀਨੇਸ਼ਨ ਆ। ਸਭ ਤੋਂ ਸਸਤੀਆਂ ਹਵਾਈ ਟਿਕਟਾਂ ਲੈਣ ਦੇ ਲਈ ਕਾਲ ਕਰੋ ਆਲ ਲਿੰਕ ਟਰੈਵਲ ਦੇ ਬੱਲਾ ਦਸਾਂਜੀ ਨੂੰ ਚਾਰ ਇੱਕ ਛੇ ਦੋ ਨੌਂ ਤਿੰਨ ਅੱਠ ਸੱਤ ਜ਼ੀਰੋ ਜ਼ੀਰੋ ਤੇ। ਬੱਲਾ ਦਸਾਂਜੀ ਦਾ ਕਹਿਣਾ ਹੈ ਕਿ ਸਾਡਾ ਪ੍ਰਾਈਸ ਕੋਈ ਵੀ ਪੂਰੇ ਕੈਨੇਡਾ ਵਿੱਚ ਬੀਟ ਨਹੀਂ ਕਰ ਸਕਦਾ। ਸੋ ਸਸਤੀਆਂ ਹਵਾਈ ਟਿਕਟਾਂ ਲੈਣ ਦੇ ਲਈ ਕਾਲ ਕਰੋ ਆਲ ਲਿੰਕ ਟਰੈਵਲ ਦੇ ਬੱਲਾ ਦਸਾਂਝ ਨੂੰ ਚਾਰ ਇੱਕ ਛੇ ਦੋ ਨੌਂ ਤਿੰਨ ਸੱਤ ਅੱਠ ਸੱਤ ਜ਼ੀਰੋ, ਚਾਰ ਇੱਕ ਛੇ ਦੋ ਨੌਂ ਤਿੰਨ ਅੱਠ ਸੱਤ ਜ਼ੀਰੋ ਜ਼ੀਰੋ।
ਹਾਂਜੀ, ਜ਼ਰਾ ਇੱਕ ਵੈਬਸਾਈਟ ਨੋਟ ਕਰੋ, A F C grocery dot com। ਇਹ ਹੈ ਜੀ ਏਸ਼ੀਅਨ ਫੂਡ ਸੈਂਟਰ ਦੀ ਬ੍ਰਾਂਡ ਨਿਊ ਵੈਬਸਾਈਟ, ਜਿੱਥੋਂ ਤੁਸੀਂ ਇੰਡੋ ਕੈਨੇਡੀਅਨ ਗਰੋਸਰੀ, ਮਠਿਆਈਆਂ, ਤਾਜ਼ੀਆਂ ਸਬਜ਼ੀਆਂ, ਫਲ ਫਰੂਟ, ਇੰਡੀਆ ਵਾਲੇ ਭਾਂਡੇ, ਸਜਾਵਟ ਦਾ ਸਮਾਨ, ਸਾਰਾ ਕੁਝ ਜੋ ਸਟੋਰ ਤੇ ਜਾ ਕੇ ਦੇਖਣਾ, ਹੁਣ ਏਸ਼ੀਅਨ ਫੂਡ ਸੈਂਟਰ ਦੀ ਇਸ ਵੈਬਸਾਈਟ ਤੇ ਦੇਖੋ। ਸੌ ਡਾਲਰ ਜਾਂ ਇਸ ਤੋਂ ਜ਼ਿਆਦਾ ਦੇ ਆਰਡਰ ਤੇ ਪਾਓ free delivery in all G T A areas, free curbside pickup available in all locations on same day. Visit A F C grocery dot com.
ਨਾਰਥ ਅਮਰੀਕਾ ਦੇ ਵਿੱਚ ਪਿਛਲੇ ਵੀਹ ਸਾਲਾਂ ਤੋਂ ਪੰਜਾਬੀਆਂ ਦੀ ਮਸ਼ਹੂਰ ਟਰੱਕਿੰਗ ਕੰਪਨੀ ਆਟੋਵਾਨ ਹਾਇਰ ਕਰ ਰਹੀ ਹੈ ਕੈਨੇਡਾ ਤੇ ਯੂਐਸ ਦੇ ਲਈ driver. Fast car driver clean record ਦੇ ਨਾਲ ਇੱਕ ਸਾਲ ਦਾ ਤਜਰਬਾ ਰੱਖਣ ਵਾਲਿਆਂ ਨੂੰ ਤਰਜੀਹ ਦੇ ਆਧਾਰ ਤੇ ਨੌਕਰੀ ਦਿੱਤੀ ਜਾਣੀ ਹੈ। ਕੈਨੇਡਾ ਤੇ ਯੂਐਸ ਦੇ ਡੈਡੀਕੇਟਡ ਰਨ, ਚਾਹੇ ਤੁਸੀਂ ਕੈਨੇਡਾ ਤੋਂ ਕੈਨੇਡਾ ਚਲਾਉਣਾ ਚਾਹੁੰਦੇ ਹੋ ਜਾਂ ਫਿਰ ਯੂਐਸ ਤੋਂ ਯੂਐਸ ਦੇ ਵਿੱਚ ਹੀ ਚਲਾਉਣਾ ਚਾਹੁੰਦੇ ਹੋ। ਬ੍ਰੈਂਡ ਨਿਊ ਟਰੱਕ ਟ੍ਰੇਲਰ ਦੇ ਨਾਲ ਚੌਵੀ ਘੰਟੇ ਡਿਸਪੈਚ ਸਪੋਰਟ ਦਿੰਦਾ ਹੈ ਆਟੋਵਾਨ। ਇੰਨਾ ਹੀ ਨਹੀਂ, ਡਰਾਈਵਰਾਂ ਨੂੰ ਐਲਐਮਆਈਏ ਤੇ ਪੀਐਨਪੀ ਦੇ ਵਿੱਚ ਵੀ ਪੂਰੀ ਮਦਦ ਕੀਤੀ ਜਾਵੇਗੀ। ਯੂਐਸ ਮਿਸ਼ੀਗਨ ਦੇ ਵਿੱਚ ਵੀ ਓਨਰ ਆਪਰੇਟਰ ਹਾਇਰ ਕੀਤੇ ਜਾ ਰਹੇ ਨੇ। ਜੁਆਇਨ ਕਰੋ ਆਟੋਵਾਨ ਗਰੁੱਪ ਆਫ ਕੰਪਨੀਆਂ। ਰਜੀਵ ਨੂੰ ਕਰੋ ਕਾਲ ਛੇ ਚਾਰ ਸੱਤ ਛੇ ਚਾਰ ਜ਼ੀਰੋ ਤਿੰਨ ਤਿੰਨ ਸੱਤ ਤੇ ਛੇ ਚਾਰ ਸੱਤ ਛੇ ਚਾਰ ਜ਼ੀਰੋ ਅੱਠ ਤਿੰਨ ਸੱਤ ਤਿੰਨ।
ਤੋੜੇ ਰੰਗ ਨੇ।
ਜੀ ਤਾਂ ਪ੍ਰੋਗਰਾਮ ਦੇ ਵਿੱਚ ਗਿਆਰਾਂ ਵੱਜ ਕੇ ਅਠਤਾਲੀ ਮਿੰਟ ਤੇ ਬਿਆਲੀ ਸੈਕਿੰਡ ਦਾ ਕੋਈ ਸਮਾਂ ਹੋ ਚੁੱਕਿਆ ਤੇ ਇਸ ਵੇਲੇ ਸਾਡੇ ਨਾਲ ਗੱਲਬਾਤ ਕਰ ਰਹੇ ਨੇ ਸੁਖਰਾਜ ਸਿੰਘ, ਜਿਹੜੇ Punjab ਤੋਂ ਜੁੜੇ ਨੇ। ਇਹਨਾਂ ਨੇ ਆਪਣੇ ਬੱਚੇ ਨੂੰ ਵਿਦੇਸ਼ ਦੇ ਵਿੱਚ ਭੇਜਿਆ, ਕੈਨੇਡਾ ਦੇ ਵਿੱਚ ਆਇਆ, ਤਿੰਨ ਸਾਲ ਦਾ ਬਾਉਂਡਡ ਵਰਕ ਪਰਮਿਟ ਇਹਨਾਂ ਦੇ ਬੱਚੇ ਨੂੰ ਪੰਜਾਹ ਹਜ਼ਾਰ ਡਾਲਰ ਦੇ ਵਿੱਚ ਮਿਲਿਆ। ਹੁਣ ਇਹ ਚਾਹੁੰਦੇ ਨੇ ਕਿ ਜਿਹੜੇ ਏਜੰਟ ਨੇ ਇਹਨਾਂ ਨੂੰ ਇੱਥੇ ਭੇਜਿਆ, ਤਿੰਨ ਸਾਲ ਦਾ ਵਰਕ ਪਰਮਿਟ ਦਵਾਇਆ, ਉਹ ਏਜੰਟ ਇਹਨਾਂ ਨੂੰ ਵਾਅਦੇ ਮੁਤਾਬਕ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਇੱਕ ਵਾਰੀ ਪਹੁੰਚੇਗਾ ਬੱਚਾ ਤੇ ਇੱਥੇ ਆ ਕੇ ਫਿਰ ਉਹਨੂੰ ਅਸੀਂ ਪੀਆਰ ਵੀ ਕਰਾਵਾਂਗੇ ਤੇ ਕੰਮ ਵੀ ਦਵਾਵਾਂਗੇ ਸਾਰਾ।
ਹਾਂਜੀ ਹਾਂਜੀ, ਤਾਂ ਹੀ ਆਪਾਂ ਨੇ ਕ- ਕਰਿਆ ਸੀਗਾ ਪ੍ਰੋਸੈਸ ਸ਼ੁਰੂ ਜੀ ਇਹ।
ਜੀ ਇਹ ਸਾਰੀ ਜ਼ਿੰਮੇ ਇਹ ਸਾਰੀ ਜ਼ਿੰਮੇਵਾਰੀ ਉਹਨਾਂ ਨੇ ਚੱਕੀ, ਪਰ ਹੁਣ ਕੋਈ ਵੀ ਤੁਹਾਨੂੰ ਰਿਸਪੌਂਸ ਨਹੀਂ ਦੇ ਰਿਹਾ। ਅਸੀਂ ਵੀ ਛੇ ਸੱਤ ਵਾਰੀ ਲਗਾਤਾਰ ਇਹ ਦੋਨਾਂ ਨੂੰ, ਕੁਨਾਲ ਤੇ ਮਨਜੀਤ ਨੂੰ ਟਰਾਈ ਕੀਤੀ ਆ ਕਾਲ ਕਰਨ ਦੀ। ਇਹਨਾਂ ਦੀ ਫਰਮ ਦਾ ਕੀ ਨਾਮ ਸੀਗਾ ਜਿਹੜਾ ਤੁਹਾਨੂੰ ਇਹਨਾਂ ਨੇ ਦੱਸਿਆ? ਤੁਹਾਨੂੰ ਪੁਸ਼ਟੀ ਵੀ ਹੈ ਕਿ ਵਾਕਈ ਉਸ ਫਰਮ ਦੇ ਨਾਲ ਕੰਮ ਕਰਦੇ ਸੀ ਇਹ?
ਇਹ ਨਹੀਂ ਸਾਨੂੰ ਜੀ ਪਤਾ ਹੈ, ਇਹਨਾਂ ਨੇ ਆਪ ਹੀ ਕਿਹਾ ਸੀਗਾ ਵੀ ਮੈਂ ਲੈ ਮੈਂ ਮੈਂ ਲੈ ਕੇ ਦਊਂਗਾ ਆਪੇ ਜੀ। ਕੁਨਾਲ ਨਾਲ ਸਾਡੀ ਗੱਲ ਹੋਈ ਸੀਗੀ, ਮਨਜੀਤ ਦਾ ਫਿਰ ਬਾਅਦ ਚ ਇਹਨੇ ਉੱਥੇ ਜਾ ਕੇ ਲੜਕੇ ਨੂੰ ਮਿਲਾਇਆ ਜੀ ਮਨਜੀਤ ਨਾਲ ਤਾਂ ਜੀ।
ਨਾਲੇ ਤੁਸੀਂ ਕਹਿੰਦੇ ਹੋ ਮਿਲੇ ਹੀ ਨਹੀਂ ਜੀ, ਨਾਲੇ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਕਦੇ ਮਿਲੇ ਹੀ ਨਹੀਂ ਬੱਚਾ ਤਾਂ ਕਿਸੇ ਨੂੰ ਵੀ।
ਗੱਲ ਤਾਂ ਆਪਣੀ ਪਹਿਲਾਂ ਕੁਨਾਲ ਨਹੀਂ ਮਿਲਿਆ, ਹਾਂ ਮਿਲਿਆ ਨਹੀਂ ਹੈਗਾ, ਕੁਨਾਲ ਨਾਲ ਜੀ ਗੱਲ ਹੋਈ ਸੀਗੀ ਫੋਨ ਤੇ।
ਅੱਛਾ, ਫੋਨ ਤੇ ਹੀ ਗੱਲਬਾਤ ਕਰਵਾਈ ਜੀ ਉਹਨਾਂ ਨੇ।
ਹਾਂਜੀ ਹਾਂਜੀ।
ਤੁਹਾਡਾ ਤੁਹਾਡਾ ਜਿਵੇਂ ਇੱਕ ਬੇਟਾ ਇੱਥੇ ਪਹਿਲਾਂ ਕੈਨੇਡਾ ਦੇ ਵਿੱਚ ਰਹਿੰਦਾ ਸੀ, ਉਹਨੂੰ ਨਹੀਂ ਤੁਸੀਂ ਕਿਹਾ ਕਿ ਤੂੰ ਜਾ ਕੇ ਗੱਲ ਕਰਕੇ ਆ ਪੁੱਛ ਉਹਨਾਂ ਨੂੰ?
ਸਰ ਨਹੀਂ, ਉਹਨਾਂ ਨੂੰ ਉਹਦੇ ਨਾਲ ਕੋਈ ਗੱਲ ਨਹੀਂ ਹੋਈ ਹੈਗੀ ਜੀ, ਛੋਟੇ ਲੜਕੇ ਨਾਲ ਜੀ, ਐਵੇਂ ਤੁਹਾਨੂੰ ਕਹੀਏ ਜੀ, ਨਾ ਅਸੀਂ ਕਿਹਾ ਹੀ ਆ ਉਹਨੂੰ ਜੀ।
ਜੀ ਕੁਝ ਜੀ ਕੁਝ ਹੋਰ ਗੱਲਾਂ ਬਾਤਾਂ ਵੀ ਤੁਹਾਡੇ ਤੋਂ ਮੈਂ ਜਾਣਨਾ ਚਾਹੁੰਦਾ, ਕਿਉਂਕਿ ਇਹ ਲੱਭਾਂਗੇ ਆਪਾਂ ਮਨਜੀਤ ਨੂੰ ਤੇ ਕੁਨਾਲ ਨੂੰ। ਇੱਕ ਕਾਲਰ ਨੇ ਜੀ ਗਿਆਰਾਂ ਪਚਵੰਜਾ ਨੰਬਰ, ਬਾਈ ਜੀ ਕੀ ਕਹਿਣਾ ਚਾਹੁੰਦੇ ਹੋ ਔਨ ਏਅਰ ਹੋ?
ਹਾਂ ਹਾਂਜੀ, ਮੈਂ ਜੀ ਫੋਨ ਨੰਬਰ ਲੈਣਾ ਸੀ ਡਾਕਟਰ ਦਾ ਜੀ, ਮਨਮੀਤ ਡਾਕਟਰ ਜਿਹੜੀ ਉਹਦਾ ਫੋਨ ਨੰਬਰ।
ਜੀ ਡਾਕਟਰ ਮਨਮੀਤ ਬੱਤਰਾ ਦਾ ਅੱਗੇ ਚੱਲ ਕੇ ਤੁਹਾਨੂੰ ਨੰਬਰ ਦੇ ਦਿੰਦੇ ਜੀ ਨੌ ਜ਼ੀਰੋ ਪੰਜ ਪੰਜ ਛੇ ਛੇ ਇਕਵੰਜਾ ਗਿਆਰਾਂ। ਸੋ ਸੁਖਰਾਜ ਜੀ, ਪਰ ਤੁਹਾਡਾ ਬੇਟਾ ਕੀ ਕਾਰਨ ਦੱਸਿਆ ਤੁਸੀਂ ਕਿਉਂ ਨਹੀਂ ਗਿਆ ਜਿਹੜਾ ਇੱਥੇ ਪਹਿਲਾਂ ਰਹਿੰਦਾ ਸੀ ਉਹਨੂੰ ਮਿਲਣ?
ਇੱਥੇ ਇਹ ਉਹਦਾ ਤਾਂ ਇੱਥੇ TORONTO ਹੀ ਰਹਿੰਦਾ ਸੀ ਕਹਿੰਦਾ ਜੀ, ਉਹ ਉਹ ਸਰੀ ਰਹਿੰਦਾ ਜੀ ਬੱਚ- ਲੜਕਾ। ਫੋਨ ਤੇ ਹੀ ਗੱਲ ਹੋਈ ਸੀਗੀ ਉਹਦੀ ਛੋਟੇ ਲੜਕੇ ਦੀ ਵੀ ਜੀ।
ਪਰ ਤੁਹਾਨੂੰ ਇਹ ਤੁਸੀਂ, ਮੈਂ ਉਵੇਂ ਨਹੀਂ ਕਹਿੰਦਾ, ਤੁਸੀਂ ਮੇਰੇ ਬੜੇ ਰਿਸਪੈਕਟਡ ਹੋ ਜੀ। ਆਪ ਜੀ ਦਾ ਬੱਚਾ ਇੱਥੇ ਸੀਗਾ, ਦੋ ਜਾਣੇ ਤੁਸੀਂ ਸੀ, ਤਿੰਨ ਲਾਈਕ ਬੰਦਿਆਂ ਦੀ ਗੱਲ ਸੀ, ਕੋਈ ਵੀ ਇਹਦੇ ਵਿੱਚ ਔਰਤ ਨਹੀਂ ਇਨਵੋਲਵ ਸੀ ਵੀ ਕੋਈ ਉਦਾਂ ਦਾ ਫੈਸਲਾ ਹੋ ਜਾਂਦਾ ਨਾ।
ਹਾਂਜੀ ਹਾਂਜੀ
ਤੁਸੀਂ ਤਿੰਨਾਂ ਦੇ ਖਿਆਲ 'ਚ ਤੁਹਾਡੇ ਆਇਆ ਨਹੀਂ ਵੀ ਆਪਾਂ ਜਿਹੜੇ ਬੰਦੇ ਨੂੰ ਵੇਖਿਆ ਨਹੀਂ, ਜਿਹੜੇ ਨੂੰ ਕਦੇ ਮਿਲੇ ਨਹੀਂ, ਜਿਹਦਾ ਸਾਨੂੰ ਨਾਂ ਵੀ ਐਂ ਪਤਾ ਵੀ ਮਨਜੀਤ ਹੈ, ਨਾ ਅੱਗੇ ਸਿੰਘ ਕੌਰ ਸਰਨੇਮ ਲਾਸਟ ਨੇਮ ਕੀ ਹੈ, ਜਾਂ ਜਿਹੜਾ ਕੁਨਾਲ ਹੈ ਉਹਦਾ ਵੀ ਅੱਗਾ ਪਿੱਛਾ ਵੀ, ਅਸੀਂ ਕਿਵੇਂ ਤੁਸੀਂ ਇੰਨਾ ਯਕੀਨ ਕੀਤਾ ਜੀ?
ਹਾਂਜੀ। ਇਹ ਅਸੀਂ ਤਾਂ ਉਹੀ ਕਿ ਪਹਿਲਾਂ ਬੰਦੇ ਮੇਰੇ ਦੋਸਤ ਨੇ ਸੱਦਿਆ ਸੀ ਕਹਿੰਦਾ ਵੀ ਲੜਕੇ ਨੂੰ ਜੀ ਉਹਨਾਂ ਨੇ, ਉਸੇ ਭਰੋਸੇ 'ਚ ਰਹੇ ਜੀ ਅਸੀਂ।
ਹੂੰ
ਤੇ ਬਾਕੀ ਫਿਰ ਉਹ ਹੈ ਕਹਿੰਦੇ ਵੀ ਲੁਧਿਆਣੇ ਦਾ ਮੈਂ ਰਹਿਣ ਵਾਲਾ ਵਾ ਜੀ।
ਕੀ
ਹੁਣ ਇੱਥੇ ਇੰਡੀਆ ਵੀ ਆਇਆ ਹੋਇਆ ਸੀਗਾ ਜੀ, ਉਹ ਇੰਡੀਆ ਆ ਕੇ ਵੀ ਉਹਨੇ ਇੱਕ ਵਾਰੀ ਗੱਲ ਹੋਈ ਹੈ ਮੇਰੀ ਬਸ ਉਹਦੇ ਨਾਲ ਜੀ।
ਇੰਡੀਆ ਆ ਕੇ ਤੁਹਾਡੀ ਕਿਹੜੇ ਨੰਬਰਾਂ ਤੇ ਉਹਨਾਂ ਨਾਲ ਗੱਲ ਹੋਈ ਜੀ?
ਇਹ ਬਾਹਰ ਵਾਲੇ ਨੰਬਰ ਤੇ ਗੱਲ ਹੋਈ ਹੈ ਜੀ, WhatsApp ਤੇ ਵਾਲੇ ਤੇ ਜਿਹੜਾ ਤੁਹਾਨੂੰ ਭੇਜਿਆ ਸੀਗਾ ਜੀ।
ਪਰ ਤੁਹਾਡੇ ਆਮਦਨ ਦਾ ਪੇਸ਼ਾ ਕੀ ਹੈ ਜੀ ਤੁਹਾਡਾ? ਤੁਸੀਂ
Chart of three hundred.
Sir ਮੇਰਾ ਪ- ਪਹਿਲਾਂ ਮੈਂ ਮਕੈਨੀਕਲ ਫਿਟਰ ਦਾ ਸੀਗਾ ਜੀ, ਬਾਹਰ ਲਾ ਕੇ ਆਇਆ ਜੀ ਦਸ ਸਾਲ ਗਹਾਨਾ 'ਚ ਜੀ।
ਜੀ?
ਤੇ ਬਾਕੀ ਖੇਤੀਬਾੜੀ ਸੀਗੀ ਜੀ, ਆਪਣੇ ਘਰ ਦੇ ਚਾਰ ਕੁ ਕਿੱਲੇ ਆ ਜੀ।
ਹੁਣ ਤੁਸੀਂ ਮਹਿਸੂਸ ਇਹ ਕਰ ਰਹੇ ਹੋ ਵੀ ਤੁਹਾਡੇ ਨਾਲ ਠੱਗੀ ਵੱਜ ਗਈ?
ਹਾਂਜੀ, ਫਿਰ ਠੱਗੀ ਹੁਣ ਜੀ, ਜਾਂ ਕੰਮ ਨਹੀਂ ਦਵਾ ਰਿਹਾ ਜੀ ਉਹ ਉੱਥੇ, ਹੁਣ ਬੱਚਾ ਵਿਚਾਰਾ ਉੱਥੇ ਰੋਲ ਰਿਹਾ ਹੁਣ ਬੈਠਾ ਜੀ, ਤਿੰਨ ਮਹੀਨੇ ਹੋ ਗਏ।
ਕਿਉਂਕਿ ਜਿਹੜਾ ਤਿੰਨ ਸਾਲ, ਮੈਂ ਹੁਣ ਤੁਹਾਡੀ ਗੱਲ ਸਮਝ ਰਿਹਾ ਜੀ, ਕਿਉਂਕਿ ਜਿਹੜਾ ਤਿੰਨ ਸਾਲ ਦਾ ਵਰਕ ਪਰਮਿਟ ਹੈ ਉਹ ਵੀ ਫਿਰ ਇੱਕ ਸਿਰਫ ਕਾਗਜ਼ ਦਾ ਟੁਕੜਾ ਹੀ ਬਣ ਗਿਆ ਜੇ ਉਹ ਬਾਉਂਡਡ ਵਰਕ ਪਰਮਿਟ ਆ, ਹਨਾ?
ਹਾਂਜੀ ਹਾਂਜੀ ਹਾਂਜੀ
ਹੁਣ ਫਿਰ ਤੁਹਾਡਾ ਬੱਚਾ, ਚਲੋ ਮੈਂ ਆਪਾਂ ਉਸ ਪੱਖ ਨੂੰ ਜਾਣਾ ਨਹੀਂ ਕਿ ਤੁਸੀਂ ਉਹ ਚਲੋ ਵਿਚਾਰਾ ਕਿਵੇਂ ਵੀ ਹਾਲਾਤਾਂ ਦੇ ਵਿੱਚ ਉਹ ਚਾਹੇ ਕਿ ਕਿਸੇ ਤਰ੍ਹਾਂ ਦੀ ਵੀ ਨੌਕਰੀ ਲੱਭਦਾ ਕੈਸ਼ ਜਾਂ ਕਿੱਦਾਂ ਵੀ, ਹਨਾ, ਸੋ ਆਪਦੀ ਜ਼ਿੰਦਗੀ ਆ।
ਹਾਂਜੀ ਹਾਂਜੀ
ਪਰ ਅੱਜ ਕੱਲ ਮੈਂ ਤੁਹਾਨੂੰ ਸੁਖਰਾਜ ਜੀ ਮੈਂ ਡਰਾਉਣਾ ਨਹੀਂ ਚਾਹੁੰਦਾ, ਤੁਸੀਂ ਮੇਰੇ ਪਿਤਾ ਜੀ ਦੀ ਏਜ ਦੇ ਬਰਾਬਰ ਹੋ। ਅੱਜ ਕੱਲ ਇੱਥੇ ਹੋਰ ਵੀ ਇੱਕ ਬਹੁਤ ਸਕਰੂਟਨੀ ਕੀਤੀ ਜਾ ਰਹੀ ਹੈ ਜੀ, ਟਾਈਟ ਨੇ ਜੀ ਕਾਨੂੰਨ, ਕਿ ਜੇ ਕੋਈ ਇੱਥੇ ਕੈਸ਼ ਤੇ ਕੰਮ ਕਰਦਾ ਫੜਿਆ ਜਾਂਦਾ, ਉਹਨੂੰ ਫਿਰ ਮੌਕੇ ਤੇ ਇੱਕ ਯੈਲੋ ਸਲਿੱਪ ਦਿੱਤੀ ਜਾਂਦੀ ਹੈ ਤੇ ਫਿਰ ਉਹਨੂੰ ਰਿਪੋਰਟ ਕੀਤਾ ਜਾਂਦਾ ਇੱਥੋਂ
ਹਾਂਜੀ ਉਹ ਹਾਂਜੀ ਹਾਂਜੀ ਇਸੇ ਕਰਕੇ ਜੀ ਫਿਰ ਅਸੀਂ ਕਹਿੰਦੇ ਉਹ ਇਹੀ ਤਾਂ ਕਹਿੰਦੇ ਵੀ ਕੈਸ਼ ਤੇ, ਮੈਂ ਉਹਨਾਂ ਨੂੰ ਜਦ ਇਹੀ ਪੁੱਛਿਆ ਵੀ ਕੈਸ਼ ਤੇ ਤਾਂ ਚੱਲ ਕੰਮ ਕਰ ਲੂਗਾ, ਇਹਨੂੰ ਸਭ ਮੰਨ ਲਓ ਫੜਿਆ ਗਿਆ ਫੇਰ ਕੌਣ ਜ਼ਿੰਮੇਵਾਰ ਆ ਜੀ?
ਜੀ।
ਉਦੋਂ ਅਹ, ਇੰਨੀ ਗੱਲ ਤੇ ਫਿਰ ਭੜਕ ਜਾਂਦੇ ਸੀਗੇ ਜੀ, ਅਸੀਂ ਆਪਦੇ ਬੰਦੇ ਕੋਲ ਲਵਾਵਾਂਗੇ, ਉੱਥੇ ਦੀ ਫੜ ਹੋਊਗਾ, ਸਾਡਾ ਬੰਦਾ ਕੇਅਰ ਕਰਿਆ ਕਰੂਗਾ ਇਹਦੀ।
ਹੁਣ ਜਿਹੜੇ ਬੰਦੇ ਕੋਲੇ ਕੈਸ਼ ਤੇ ਕੰਮ ਕਰਨ ਲੱਗਿਆ ਜੀ ਇਹ ਨੌਜਵਾਨ, ਪਲੀਜ਼ ਇਹ ਦੱਸਿਓ ਨਾ ਵੀ ਕਿੱਥੇ ਕਰਦਾ, ਪਰ ਇਹ ਗੱਲ ਹੈ ਮਾੜੀ ਆ, ਮੈਂ ਤੁਹਾਨੂੰ ਔਨ ਏਅਰ ਕਹਿੰਦਾ, ਮੈਂ ਤੁਹਾਨੂੰ ਕੋਈ ਇਦਾਂ ਦੀ ਹੱਲਾਸ਼ੇਰੀ ਨਹੀਂ ਦੇ ਸਕਦਾ ਸਰਦਾਰ ਸਾਹਿਬ, ਗਲਤ ਕੰਮ ਦੇ ਵਿੱਚ ਹੈ ਗੱਲ ਤੁਹਾਡੀ ਇਹ ਮਾੜੀ ਹੈ, ਹਨਾ?
ਹਾਂਜੀ ਹਾਂਜੀ, ਉਹ ਤਾਂ ਗੱਲ ਸਹੀ ਹੈ। ਇਹ ਤਾਂ ਅੱਜ ਪਹਿਲੇ ਦਿਨ ਹੀ ਗਿਆ ਜੀ ਮੈਂ ਤਾਂ ਦੁਕਾਨ ਜੀ, ਨਹੀਂ ਤਾਂ ਤਿੰਨ ਵਜੇ ਜਦ ਆਇਆ ਵਿਹਲੇ ਹੀ ਬੈਠਾ ਜੀ ਉਹ।
ਹਾਂ ਕਿਉਂਕਿ ਹਾਂ ਕਿਉਂਕਿ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਬਹੁਤ ਸੰਕਟ ਦੇ ਵਿੱਚੋਂ ਤੁਸੀਂ। ਸੋ ਜ਼ਰੂਰ ਤੁਹਾਡਾ ਕੋਈ ਨਾ ਕੋਈ ਹੱਲ ਨਿਕਲੇਗਾ।
ਹਾਂਜੀ।
ਸਾਡੀ ਟੀਮ ਲਗਾਤਾਰ ਇਹਨੂੰ ਮਨਜੀਤ ਨੂੰ ਤੇ ਕੁਨਾਲ ਨੂੰ ਫੋਨ ਕਰਨ ਦੀ ਟਰਾਈ ਕਰ ਰਹੀ ਹੈ। ਸਾਡੇ ਸੁਣਨ ਵਾਲੇ ਸਰੋਤੇ, ਸਾਡੇ ਦਰਸ਼ਕ ਕੀ ਸੋਚ ਰਹੇ ਨੇ, ਕੀ ਇਹਨਾਂ ਨਾਲ ਵਾਕਈ ਠੱਗੀ ਹੋ ਗਈ ਜਾਂ ਇਹਨਾਂ ਨੂੰ ਪਹਿਲਾਂ ਜਾਂਚ ਪੜਤਾਲ ਕਰ ਲੈਣੀ ਚਾਹੀਦੀ ਸੀ ਕਿ ਜਿਹੜੇ ਵਿਅਕਤੀ ਨੂੰ ਇੰਨੀ ਮਿਹਨਤ ਦੀ ਕਮਾਈ ਇਹ ਦੇ ਰਹੇ ਨੇ, ਜਿੱਦਾਂ ਇਹ ਬਾਹਰਲੇ ਮੁਲਕਾਂ 'ਚ ਸੁਖਰਾਜ ਜੀ ਵੀ ਲਾ ਕੇ ਆਏ ਨੇ ਜੀ, ਇੰਨਾ ਸਮਾਂ ਉੱਥੋਂ ਕਮਾਈ ਕੀਤੀ, ਪਹਿਲਾਂ ਇੱਕ ਮੁੰਡਾ ਭੇਜਿਆ, ਫਿਰ ਦੂਜੇ ਤੇ ਇੰਨੇ ਪੈਸੇ ਲਾ ਕੇ ਭੇਜਤੇ। ਕੀ ਤੁਹਾਨੂੰ ਲੱਗਦਾ ਵੀ ਇਹਨਾਂ ਨਾਲ ਠੱਗੀ ਹੋਈ ਹੈ ਜਾਂ ਇਹਨਾਂ ਤੋਂ ਕੁਤਾਹੀ ਹੋਈ ਹੈ ਵੀ ਇਹਨਾਂ ਨੇ ਕਿਸੇ ਤੇ ਇੰਨਾ ਭਰੋਸਾ ਕਰ ਲਿਆ? ਠੀਕ ਆ, ਕਿਸੇ ਯਾਰ ਦੋਸਤ ਨੇ ਨੰਬਰ ਦੇ ਦਿੱਤਾ ਜਾਂ ਕੁਝ ਕਰ ਲਿਆ, ਉਹਨਾਂ ਦਾ ਕੋਈ ਰਿਪੋਰਟ ਕੇਸ ਹੋਇਆ ਹੋਣਾ, ਸਹੀ ਹੋਇਆ ਹੋਣਾ। ਤੁਸੀਂ ਕੀ ਮਹਿਸੂਸ ਕਰਦੇ ਹੋ? ਕੀ ਤੁਹਾਡਾ ਸਵਾਲ ਆ ਜੀ ਸੁਖਰਾਜ ਜੀ ਨੂੰ? ਆਓ ਫਿਰ ਇੱਕ ਇਹ ਪਿਤਾ ਜਿਹੜਾ ਹੱਲ ਆਪਣੇ ਕੋਲੋਂ ਲੱਭਣ ਆਇਆ। ਸੁਖਰਾਜ ਜੀ, ਅੱਜ ਦੇ ਹੀ ਪ੍ਰੋਗਰਾਮ ਦੇ ਵਿੱਚ ਮੈਂ ਅੱਗੇ ਚੱਲ ਕੇ ਸਾਡੇ ਇਮੀਗ੍ਰੇਸ਼ਨ ਐਕਸਪਰਟ ਸੀਮਾ ਬਿਆਨਾ ਜੀ ਨੂੰ ਵੀ ਲਾਈਨ ਤੇ ਲੈ ਕੇ ਆਵਾਂਗਾ, ਉਹ ਕੋਈ ਨਾ ਕੋਈ ਸਲਾਹ ਤੁਹਾਨੂੰ ਜ਼ਰੂਰ ਦੇਣਗੇ।
ਠੀਕ
ਪਰ ਇਸ ਵੇਲੇ ਇੱਕ
ਠੀਕ।
ਬਾਪ ਸਾਡੇ ਨਾਲ ਗੱਲਬਾਤ ਕਰ ਰਿਹਾ ਜੀ, ਜਿਹਦਾ ਨੌਜਵਾਨ ਬੱਚਾ ਕੈਨੇਡਾ ਦੇ ਵਿੱਚ ਆਇਆ, ਪੰਜਾਹ ਹਜ਼ਾਰ ਕੈਨੇਡੀਅਨ ਡਾਲਰ, ਲਗਭਗ ਤੀਹ ਬੱਤੀ ਲੱਖ ਰੁਪਈਆ ਇਹ ਦੇ ਚੁੱਕੇ ਨੇ ਜੀ ਇੱਕ ਫਰਜ਼ੀ, ਇੱਕ ਠੱਗ ਏਜੰਟ ਨੂੰ, ਜਿਹਨੇ ਇਹਨਾਂ ਨੂੰ ਬੁਰੀ ਤਰ੍ਹਾਂ ਨਾਲ ਇਹ ਫੀਲ ਕਰ ਰਹੇ ਨੇ ਕਿ ਲੁੱਟਿਆ। ਤਿੰਨ ਸਾਲ ਦਾ ਇਹਨਾਂ ਨੂੰ ਵਰਕ ਪਰਮਿਟ ਮਿਲਿਆ ਬੱਚੇ ਨੂੰ ਇਹਨਾਂ ਦੇ ਨੂੰ, ਪਰ ਉਹ ਬਾਉਂਡਡ ਹੈ, ਉਹ ਹੁਣ ਇੱਕ ਕਾਗਜ਼ ਦਾ ਟੁਕੜਾ, ਕਿਉਂਕਿ ਗਾਂਹ ਨਾ ਉਹ ਕੰਪਨੀ ਲੱਭੀ, ਨਾ ਕੰਪਨੀ 'ਚ ਵਾਅਦੇ ਮੁਤਾਬਕ ਜਿਨ੍ਹਾਂ ਨੇ ਕੰਮ ਦਿਵਾਉਣਾ ਸੀ। ਸੋ ਕਾਲਰ ਸਾਡੇ ਲਾਈਨ ਤੇ, ਲਾਈਨਾਂ ਤੇ ਆ ਜਾਓ ਜੀ। ਪੰਝੱਤਰ ਜ਼ੀਰੋ ਇੱਕ ਐਂਡਿੰਗ ਨੰਬਰ, ਤੁਸੀਂ ਲਾਈਨ ਤੇ ਹੋ ਬਾਈ ਜੀ। ਜਦੋਂ ਤੁਸੀਂ ਕਾਲ ਕਰਦੇ ਹੋ, ਟਰਾਈ ਕਰੋ ਕਿ ਲਾਈਨ ਤੇ ਆਉਣ ਤੋਂ ਪਹਿਲਾਂ ਟੀਵੀ ਰੇਡੀਓ ਦੀ ਆਵਾਜ਼ ਘਟਾ ਲਓ। ਪੰਝੱਤਰ ਜ਼ੀਰੋ ਇੱਕ ਨੰਬਰ ਲਾਈਨ ਤੇ ਹੋ ਬਾਈ ਜੀ। ਕਾਲਰ ਤੁਸੀਂ ਲਾਈਨ ਤੇ ਹੋ, ਕੀ ਕਹਿਣਾ ਚਾਹੁੰਦੇ ਹੋ
ਹਾਂਜੀ ਸਿੱਧੂ ਸਾਹਿਬ, ਮੈਂ ਤਾਂ ਦੱਸਾਂਗਾ ਕਿ ਬਾਬਾ ਜੀ ਦਾ ਬਾਹਲੀ ਮਾੜੀ ਹੋਈ ਇਹਨਾਂ ਦੇ ਕੋਲ, ਬਾਹਲੀ ਜ਼ਿਆਦੇ ਬਹੁਤ ਮਾੜਾ ਹੋਇਆ ਇਹਨਾਂ ਨਾਲ ਜੋ ਹੋਇਆ।
ਜੀ? ਪਰ ਕਾਲਰ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹਨਾਂ ਤੋਂ ਕੁਤਾਹੀ ਹੋ ਗਈ, ਇਹਨਾਂ ਨੂੰ ਜਾਣ ਲੈਣਾ ਚਾਹੀਦਾ ਸੀ ਕਿ ਜਿਨ੍ਹਾਂ ਨੂੰ ਇਹਨਾਂ ਨੇ ਇੰਨੇ ਪੈਸੇ ਦੇ ਰਹੇ ਨੇ ਉਹ ਕੌਣ ਹੈ, ਕਿੱਥੇ ਰਹਿੰਦਾ ਜਾਂ ਕਿਵੇਂ ਅੱਗਾ ਪਿੱਛਾ?
ਪੂਰਾ ਬਕਾਇਦਾ ਸਭ ਕੁਛ ਪਤਾ ਹੋਣਾ ਚਾਹੀਦਾ ਕਿੱਥੋਂ ਆਇਆ, ਕਿੱਧਰੋਂ ਕੀ ਆ ਕੀ ਆ। ਪਰ ਆਹ ਵਿਚਾਰਿਆਂ ਨੂੰ ਪਤਾ ਨਹੀਂ ਲੱਗੇ, ਅਹ ਪਿੰਡਾਂ ਦੇ ਵਿੱਚ ਰਹਿੰਦੇ, ਨਹੀਂ ਪਤਾ ਇਹਨਾਂ ਨੂੰ, ਇੰਨਾ ਟੈਕਨੋਲੋਜੀ ਨਾਲ ਨਹੀਂ ਰਾਬਤਾ ਰੱਖਦੇ।
ਜੀ
ਬੜੀ ਦੁੱਖ ਹੋਇਆ, ਇੰਨਾ ਪੈਸਾ ਗਵਾਤਾ। ਪੈਸਾ ਗਵਾਇਆ ਕਿੰਨਾ ਸੀਗਾ ਇਹਨਾਂ ਨੇ ਵੈਸੇ?